ਤਿੰਨ ਦੋ ਇੱਕ ਗੋ। ਤਾਂ ਪਾਉ ਨੇ ਪਿੱਛੇ ਦੇ ਗਏ।
ਅਰੇ ਮੈਨੂੰ ਵੀ ਹੁਣ ਆਹ ਪਤਾ ਲੱਗਿਆ ਮੈਂ ਵੀ ਬੰਬੀ ਹੈ ਕਿਤੇ।
ਇਧਰ ਭਾਜੀ ਪੈ ਗਈ।
ਅੱਗੇ ਪਰ ਰੱਖਿਆ ਨਹੀਂ ਆਂਦਾ, ਬੰਬੀਆਂ ਦੋ ਆਏ, ਉਹਦਾ ਪੈਪ ਰੱਖਿਆ ਉੱਤੇ।
ਮੈਂ ਬੰਬੀਆਂ ਦੋ, ਮੈਨੂੰ ਹੁਣ ਪਤਾ ਲੱਗਾ ਮੈਂ ਡਿੱਗਿਆ।
ਕਾੜਾ ਬੰਬੀਆਂ ਕਾੜਾ ਮਾਰ ਕੇ ਲਾਈਆਂ।
ਠੀਕ ਹੈ ਠੀਕ ਹੈ।
ਸਾਂਝੇ ਖਾਤੇ ਚੰਗਾ ਵਾ, ਇਕੱਲੇ ਬੰਦੇ ਵਾਸਤੇ ਕਿੱਥੇ ਇੰਨਾ ਕੰਮ ਹਨਾ।
ਉਹ ਆਹੋ, ਇਹ ਤੇ ਹੈ ਹੀ ਆ।
ਹੂੰ
ਹੋਰ ਜੋਬਨ ਖਾਦਾ ਖੁਦਾ ਪਾਤੀਆਂ ਆ ਮੇਰੇ ਹੱਥ ਪੈਂਦਾ ਤਾਂ ਮੈਨੂੰ ਕਰ ਲੋ ਕਰ।
ਖਾਦਾ ਪਾਤੀਆਂ, ਖਾਦਾ ਜੀ ਬਾਹਰ ਲੱਗੇ ਫੱਕਾ ਮਾਰਨ
ਅੱਛਾ ਪੂਰਾ
ਤੇ ਤੈਨੂੰ ਪਤਾ ਜੇ ਦੋ ਜਣੇ ਗੱਲ ਕਰਨੀ ਤੂੰ ਚੁੱਪ ਕੀਤਾ।
ਨਹੀਂ ਹੁਣ ਤੁਸੀਂ ਕਹਿਣਾ ਤੂੰ ਬੋਲਿਆ ਕੱਖ ਨਹੀਂ, ਫਿਰ ਬਾਅਦ ਵਿੱਚ ਦੂਜੇ ਪਾਸੇ ਹੋਏ ਨਹੀਂ ਕਾਦਾ
ਚੱਲ ਕਰਦਾ ਤਿੰਨ। ਉਹ ਵੇਖ ਲੈ ਕਰੀ ਵੀ ਮੂੰਹ ਆਉਂਦੇ ਤਿੰਨਾਂ ਦੇ।
ਆਉਂਦੇ ਆ ਦਸ ਸ਼ਦਾਈ ਆ।
ਆਉਂਦੇ ਯਾਰ।
ਐਵੇਂ ਬੋਲ।
ਚਲੋ
ਚਲੋ ਜੀ, ਤਿੰਨ ਦੋ ਇੱਕ।
ਚਲੋ ਖਾਦਾ ਪਾ ਲੀਆਂ, ਤੁਸੀਂ ਬੋਲਣਾ ਕਿ ਖਾਦਾ ਪਾ ਲੀਆਂ?
ਮੈਂ ਕਹਿੰਦੇ ਵੀ ਤੂੰ ਬੋਲਤਾ। ਚਲੋ ਚਲੋ ਜੀ।
ਨਹੀਂ ਨਹੀਂ ਨਹੀਂ, ਤੂੰ ਬੋਲਣਾ।
ਚਲੋ
ਤਿੰਨ ਦੋ ਇੱਕ।
ਹੋਰ ਜੋਬਨ ਖਾਦਾ ਪੈ ਗਈਆਂ?
ਖਾਦਾ ਭਾਜੀ ਨਹੀਂ ਹਟਣਾ ਯਾਰ।
ਆਹ ਕੜੀ ਕੱਟ ਕੇ ਆਉਣਾ ਯਾਰ।
ਕਰੀ ਨਹੀਂ ਨਹੀਂ, ਇਹ ਸੀਨ ਇਦਾਂ ਹੋਣਾ, ਕਰੀ ਐਂ ਕਰ।
ਨਹੀਂ ਨਹੀਂ ਨਹੀਂ, ਇੱਥੋਂ ਹੀ ਇੱਥੋਂ ਹੀ ਸ਼ੁਰੂ ਇੱਥੋਂ।
ਬਸ ਬਸ ਬਸ।
ਅੱਛਾ
ਮੈਂ ਅਜੇ ਪੁੱਛਣ ਨਹੀਂ ਲੱਗਾ ਵੀ ਮੈਂ ਤੈਨੂੰ ਫੋਨ ਫਾਨ ਕਰਦਾ ਰਿਹਾ, ਤੂੰ ਫੋਨ ਨਹੀਂ ਚੁੱਕਿਆ।
ਖਾਦਾ।
ਕਾਜਾਂ ਪਾਈਆਂ ਵਾ। ਚੱਲ ਯਾਰ।
ਚਲੋ ਭਾਜੀ ਤੁਸੀਂ ਪੁੱਛਣਾ ਵਾ ਵੀ ਖਾਦਾਂ ਪਾ ਲਈਆਂ, ਮੈਂ ਕਹਿਣਾ ਹਾਂਜੀ ਖਾਦਾਂ ਬਹੁਤੀਆਂ ਤੇ ਪੈ ਹੀ ਗਈਆਂ ਵਾ, ਇੱਕ ਦੋ ਪੈਲੀਆਂ 'ਚ ਰਹਿ ਗਈਆਂ ਵਾ ਤੇ ਬਸ ਉਹ ਕਰਕੇ ਤੇ ਵਿਹਲੇ, ਮੁੜ ਕੇ ਸਪਰੇਆਂ ਸਪਰੂਆਂ ਕਰੀਏ ਆਪਾਂ।
ਚਲੋ ਜੀ।
ਚਲੋ
ਤਿੰਨ ਦੋ ਇੱਕ।
ਹੋਰ ਜੋਬਨ ਖਾਦਾ ਪੈ ਗਈਆਂ?
ਖਾਦਾਂ ਭਾਜੀ ਇੱਕ ਦੋ ਪੈਲੀਆਂ 'ਚ ਪਾਤੀਆਂ ਵਾ, ਬਾਕੀ ਰਹਿ ਗਈਆਂ ਵਾ।
ਅੱਛਾ
ਮੇਰਾ ਤਾਂ ਸਪਰੇਅ ਵੀ ਕਰਦੀ ਆ, ਘਾਹ ਘੂ ਜਿਹਾ ਬੜਾ ਹੋਇਆ ਵਾ ਤੇ ਫੇਰ ਹੀ ਆ।
ਉਹ ਆਹੋ, ਇਹ ਤੇ ਹੈ ਹੀ ਆ।
ਉਹ ਕੋਈ ਗੱਲ ਨਹੀਂ, ਵਧੀਆ ਕੰਮ ਉੱਥੇ ਵੇਖ ਲੈਣਾ ਸੀ।
ਕੋਈ ਨਹੀਂ ਮੈਂ ਕਰਨਾ,
ਉਹ ਮਾਮਾ ਯਾਰ ਹੱਸ ਪੈਂਦਾ
ਚਲੋ ਚਲੋ, ਕੋਈ ਗੱਲ ਨਹੀਂ, ਉੱਥੇ ਚਲੋ ਚਲੋ ਯਾਰ। ਚੱਲ ਚੱਲ ਚੱਲ, ਹੋ ਜਾਣਾ ਵਾ ਉਹਨੇ ਦਾ ਸੀਨ ਸੀਨ ਹੋ ਗਿਆ ਹੁਣ।
ਹੋ ਗਿਆ ਵੀ
ਤਿੰਨ ਦੋ ਇੱਕ।
ਕੋਈ ਨਹੀਂ ਭਾਜੀ ਮੇਰਾ ਵੀ ਇਰਾਦਾ ਹੈਗਾ ਵਾ, ਮੈਂ ਕਿਹਾ ਇੱਕ ਦੋ ਕੰਮ ਕਰ ਲਈਏ, ਜੋਤ ਦਾ ਟੈਸਟ ਹੋ ਜੇ ਨਾ ਇੱਕ ਵਾਰੀ ਤੇ ਫੇਰ ਮੈਂ ਕਿਹਾ ਮੈਂ ਫ੍ਰੀ ਹੋ ਜਾਊਂਗਾ ਤੇ ਫੇਰ ਭਾਵੇਂ ਜਿੱਥੇ ਮਰਜ਼ੀ ਕੰਮ ਕਰ ਲਾਂ।
ਆਹੋ, ਅੱਛਾ ਅੱਛਾ। ਉਹ ਮੈਂ ਤੇ ਜਦੋਂ ਫੋਨ ਘਰ ਵੀ ਲਾਉਣਾ ਨਾ ਜੋ, ਕੋਈ ਗੱਲ ਨਹੀਂ, ਮੈਂ ਫੇਰ ਆ ਜਾਣਾ ਹਫ਼ਤੇ ਬਾਅਦ।
ਠੀਕ ਹੈ ਠੀਕ। ਨਹੀਂ ਨਹੀਂ ਕੋਈ ਨਹੀਂ, ਫੇਰ ਆਪਾਂ ਆ ਜਾਂਗੇ।
ਤੂੰ ਮੈਨੂੰ ਫੋਨ ਕਰਦੀ ਤੇ ਫੇਰ ਛੁੱਟੀ ਵਾਲੇ ਦਿਨ ਆ ਜੀ ਨਾ।
ਕੋਈ ਨਹੀਂ ਕੋਈ ਨਹੀਂ ਆਪਾਂ ਆ ਜਾਂਗੇ ਤੁਹਾਡੇ ਕੋਲ।
ਆਹੋ,
ਹੁਣ ਤੁਸੀਂ ਨਾ ਸਾਈਡ ਤੇ ਖੜ ਕੇ ਮੈਨੂੰ ਬਾਅਦ ਚ ਕਹਿਣਾ ਅਗਲੀ ਵੀਡੀਓ 'ਚ ਕੱਪੜੇ ਇਹੋ ਪਏ ਰਹਿਣ ਦਿਓ।
ਚੱਲੀਏ ਫਿਰ। ਜੋਬਨ, ਕਿੰਨਾ ਚਿਰ ਹੋ ਗਿਆ ਨੂੰ ਫੋਨ ਕਰਦੇ ਨੂੰ, ਤੁਸੀਂ ਚੱਕਰ ਹੀ ਮਾਰਿਆ ਕਰੀ ਉਧਰ।
ਉਹ ਭਾਜੀ ਆਉਣਾ।
ਜੋਬਨ, ਗੱਲ ਸੁਣ ਮੇਰੀ,
ਹਾਂਜੀ ਡੈਡੀ,
ਬਹਿ ਜਾ ਇੱਥੇ।
ਮਾਈਕ ਦਿਓ ਮਾਈਕ ਦਿਓ ਮਾਈਕ। ਵੈਰੀ ਗੁੱਡ।
ਕਿੱਥੇ ਗਿਆ ਕਿੱਥੇ ਨਹੀਂ। ਚੱਲ ਮੈਂ ਤਾਂ ਕਿਹਾ, ਪੁੱਛਿਆ ਸੀ ਮੈਂ ਕਿਹਾ ਸਾਨੂੰ ਤਾਂ ਦੋਵਾਂ ਜੀਆਂ ਨੂੰ ਜਵਾਬ ਦੇ ਦਿੱਤਾ ਸੀ ਤੇ ਹੁਣ ਪੁੱਤ ਕਿੱਦਾਂ ਸਬੱਬ ਬਣ ਗਿਆ ਫਿਰ ਆਉਣ ਦਾ?
ਹੂੰ।
ਡੈਡੀ ਜੀ ਮੈਨੂੰ ਕਿੱਥੋਂ ਸਟਾਰਟ ਕਰਨਾ?
ਦੋ ਇੱਕ। ਡੈਡੀ ਜੀ ਇਹ।
ਹਾਂ, ਤੇ ਮੈਨੂੰ ਕਹਿੰਦਾ ਡੈਡੀ ਜੀ ਮੈਨੂੰ ਨਾ ਰੁਪਿੰਦਰ ਨੇ ਮੈਸੇਜ ਕੀਤਾ ਸੀ ਤੇ ਮੈਂ ਤਾਂ ਆਇਆ ਵਾਂ, ਤੇ ਕੋਈ ਨਹੀਂ ਬਹਿ ਰਿਸ਼ਤੇਦਾਰ ਜਾਂਦੇ ਆ ਨਾ ਤੇ ਬਹਿ ਕੇ ਗੱਲ ਕਰ ਲਾਂਗੇ।
ਦੋ ਇੱਕ
ਤੇ ਨਾਲ ਜੋਤ ਕਿੱਥੇ ਆ?
ਇੱਕ
ਗੱਲਾਂ ਬਾਤਾਂ ਕੀਤੀਆਂ ਸੀ ਤੇ ਮੈਂ ਹੀ ਚੁੱਪ ਕੀਤਾ ਰਹਿੰਦਾ, ਮੈਂ ਵੀ ਤਾਂ ਗੁੱਸੇ ਦੇ ਵਿੱਚ ਡੰਡੋ ਪੁੜਕ ਡੰਡਾ ਕੀ।
ਦੋ ਇੱਕ।
ਚੱਲ ਰਮਨ, ਗਲਤੀ ਤੇ ਮੇਰੇ ਕੋਲ ਵੀ ਹੋ ਗਈ ਵੀ ਐਵੇਂ ਗੁੱਸੇ ਵਿੱਚ ਉਹਨੂੰ ਮੈਂ ਕਹਿ ਤਾ ਵੀ ਜਾ ਭੱਜ ਜਾ।
ਤੇ ਵੇਖ ਲਓ ਮੰਮੀ ਜੀ, ਹੁਣ ਵੀ ਤੇ ਜੋਬਨ ਆਇਆ ਹੀ ਆ ਨਾ ਤੁਸੀਂ।
ਮਰਜ਼ੀ ਆ, ਜੇ ਨਹੀਂ ਆਉਣਾ ਤਾਂ ਵੀ ਵੇਖ ਲਓ।
ਚੱਲ ਡੈਡੀ ਜੀ, ਕੋਈ ਗੱਲ ਨਹੀਂ, ਹੁਣ ਸਾਰੀ ਨਾ ਗੁੱਸੇ ਨਾਰਾਜ਼ਗੀ ਥ- ਛ- ਛੱਡ ਛੱਡੋ।
Two one.
ਚੱਲ ਮੰਮੀ ਜੀ, ਡੈਡੀ ਜੀ, ਮੈਂ ਤੁਹਾਨੂੰ ਇਹੋ ਗੱਲ ਸਮਝਾਉਣੀ ਆ।
ਜੋਤ, ਹਾਂ ਕੰਮ ਬਾਅਦ ਚ ਕਰੀ, ਪਹਿਲਾਂ ਮੇਰੀ ਗੱਲ ਸੁਣ।
ਨਹੀਂ ਮਾੜਾ ਜਿਹਾ ਜੀ ਇੱਥੇ ਕਹਿੰਦਾ ਨਾ ਵੀ ਰੋਟੀ ਦਾ ਕੰਮ ਬਾਅਦ 'ਚ ਕਰੀ, ਫਿਰ ਇਹ ਰਸੋਈ ਵੱਲ।
ਅੱਛਾ ਜੋਤ, ਰੋਟੀ ਦਾ ਕੰਮ ਬਾਅਦ ਚ ਕਰੀ, ਪਹਿਲਾਂ ਮੇਰੀ ਗੱਲ ਸੁਣ।
ਹਾਂਜੀ ਅੰਮਾ।
ਗੱਲ ਪੁੱਤ ਤੇਰੇ ਨਾਲ ਮੈਂ ਇਹ ਕਰਨੀ ਸੀ ਕਿ ਤੁਸੀਂ ਅੱਜ ਚੱਲ ਜਾਣਾ ਕਿ ਰਹਿਣਾ ਵਾ?
ਮੰਮੀ ਜੀ, ਇਸ ਗੱਲ ਦਾ ਮੈਨੂੰ ਨਹੀਂ ਪਤਾ ਹੈਗਾ।
ਉਹਨੇ ਪਤਾ ਹੀ ਬੰਦਾ ਤੇ ਕੌਣ ਨਹੀਂ ਰਿਹਾ।
ਤੁਸੀਂ ਪਤਾ ਕੀ ਕਰੋ, ਨਹੀਂ ਤੁਸੀਂ ਆਹ ਚੀਜ਼ ਕਰ ਲਓ ਨਾ, ਇੱਥੇ ਪਿੱਛੇ ਆ ਜਾਓ ਨਾ, ਵੇਖੋ।
ਇੱਕ ਦੇ ਕਰਨਾ ਪੈਣਾ।
ਨਹੀਂ ਤਾਂ ਤੁਸੀਂ ਬੇਸ਼ੱਕ ਇੱਥੇ ਕਰਾ ਲਓ, ਆਹ ਵੇਖੋ, ਆਹ ਚੀਜ਼ ਕਰਾ ਲਓ।
ਪਿੱਛੇ ਹੋ ਗਿਆ ਵਾ ਨਾ, ਮੈਂ ਤੇ ਕੋਸ਼ਿਸ਼ ਇਹੀ ਕਰਦੀ ਆ ਵੀ ਭੁੱਲ ਜਾ, ਪਰ ਜੇ ਤੁਸੀਂ ਹਾਂ ਨਿੱਕੀਆਂ ਨਿੱਕੀਆਂ ਗੱਲਾਂ ਕਰ ਦਿੰਦੇ ਜੇ ਨਾ, ਫਿਰ ਉਹ ਮਨ ਤੋਂ ਮਨ ਚ ਤਾਜ਼ਾ ਹੋ ਜਾਂਦੀਆਂ। ਹਾਂਜੀ ਹਾਂਜੀ।
ਤੇ ਮੈਂ ਕਿਹਾ ਜਦੋਂ ਪ੍ਰਾਹੁਣੇ ਚੱਲ ਗਏ ਤੇ ਅਸੀਂ ਚੱਲ ਜਾਣਾ।
ਨਹੀਂ ਕੋਈ ਨਹੀਂ, ਮੇਰੇ ਨਾਲ ਨਹੀਂ ਮੰਮੀ ਨੇ ਗੱਲ ਕੀਤੀ, ਜੇ ਕਹਿਣਗੇ ਕੁਛ ਤੇ ਮੈਂ ਕਿਹੜਾ ਅੱਗੋਂ ਕੁਝ ਕਹਿਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਵਾਬ ਦੇਣਾ ਨਹੀਂਗਾ।
ਹਾਂ ਨਹੀਂ ਨਹੀਂ, ਅਸੀਂ ਘੜੀ ਪਲ ਹੈਗੇ ਆ, ਬਾਅਦ ਚ ਫਿਰ ਚੱਲ ਜਾਣਾ ਆ।
ਠੀਕ ਆ, ਹਾਂ ਬਸ ਬਸ।
ਦੇ ਮੂੰਹ ਕੋ ਆਉਣਾ ਨਹੀਂ। ਚੱਲ ਇਹ ਮੈਂ ਤੇ ਉਹ ਕਹਿੰਨੀ ਆ ਵੀ ਚੱਲ ਆਪਣੇ ਘਰ ਰਹਿਣ ਤੇ ਰਾਜੀ ਖੁਸ਼ੀ ਵਸਣ। ਬਸ ਕਰ ਦੋ।
ਇੱਥੇ ਇੱਥੇ ਭਾਬੀ ਦਾ ਸੀਨ।
ਉਹਦਾ ਕਰਕੇ ਫਿਰ ਟੈਨਸ਼ਨ ਜੀ ਲੈ ਲੈਂਦੇ ਆ ਸਾਰੇ ਜਾਣੇ ਹੀ। ਗਲਤ ਹੋ ਗਏ ਤੇ ਹੋਣਾ ਆ।
ਹਾਂ ਚੱਲ ਕੋਈ ਗੱਲ।
ਆਜੋ ਭਾਜੀ, ਬੈਠੋ।
ਬੰਬੀ ਹੁਣ ਲਵਾਈ ਆ।
ਬੰਬੀ ਨਾ ਇੱਧਰ ਹੀ ਪਹਿਲਾਂ ਬੋਰ।
ਸਾਲੇ ਨੇ ਹਿੱਕ ਚ ਮਾਰ।
ਉਹ ਕੀ ਮਾਰਿਆ ਤੇਰੇ? ਕੁੱਖ ਨਹੀਂ ਵੱਜਾ ਭਾਈ, ਜਾਣ ਕੇ ਕੰਡੇ ਏਦਾਂ ਫੜਿਆ ਮੂੰਹ।
ਇੱਥੋਂ ਸ਼ੁਰੂ ਕਰੋ, ਚਲੋ ਏਦਾਂ ਬਹਿ ਜਾ, ਆਈ ਇੱਥੋਂ ਬਹੁ ਆਜੋ, ਕੱਟੀ ਨਾ ਹੁਣ, ਕੱਟ ਲਈ ਗਾੜੀਆਂ।
ਇੱਥੋਂ ਕੀ ਸ਼ੁਰੂ ਕਰੋ? ਬੰਬੀ ਤੇ ਲਵਾਈ ਆ ਹੁਣ, ਉਹ ਸੀਨ ਕਰਨਾ ਦੋਰੇ। ਬਹੁਤ ਓ ਹੋ ਹੋ ਕੱਟਣਾ ਨਹੀਂ ਹੋਰ ਇੱਥੋਂ ਮੈਂ।
ਚਲੋ
ਉਹ ਮੈਂ ਉੱਚਾ ਨਹੀਂ ਹੋਣਾ।
ਤਿੰਨ ਦੋ ਇੱਕ ਗੋ ਨਾ ਪਾਉ ਹੁਣ ਪਿੱਛੇ ਦੇ ਗਏ।
ਅਰੇ ਮੈਨੂੰ ਵੀ ਹੁਣ ਆਹ ਪਤਾ ਲੱਗਿਆ, ਮੈਂ ਵੀ ਬੰਬੀ ਹੈ ਕਿਤੇ।
ਇਧਰ ਭਾਜੀ ਪੈ ਗਈ
ਅੱਗੇ ਪਰ ਰੱਖਿਆ ਨਹੀਂ ਆਂਦਾ, ਬੰਬੀਆਂ ਦੋ ਆਏ, ਉਹਦਾ ਪੈਪ ਰੱਖਿਆ ਉੱਤੇ।
ਮੈਂ ਬੰਬੀਆਂ ਦੋ, ਮੈਨੂੰ ਤੇ ਹੁਣ ਪਤਾ ਲੱਗਾ ਮੈਂ ਡਿੱਗਿਆ।
ਕਾੜਾ, ਬੰਬੀਆਂ ਕਾੜਾ ਮਾਰ ਕੇ ਲਾਈਆਂ।
ਠੀਕ ਹੈ ਠੀਕ ਹੈ।
ਸਾਂਝੇ ਖਾਤੇ ਚੰਗਾ ਵਾ, ਇਕੱਲੇ ਬੰਦੇ ਵਾਸਤੇ ਕਿੱਥੇ ਇੰਨਾ ਕੰਮ ਹਨਾ।
ਉਹ ਆਹੋ, ਇਹ ਤੇ ਹੈ ਹੀ ਆ।
ਹੂੰ
ਹੋਰ ਜੋਣ ਖਾਦਾ ਖੁਦਾ ਪਾਤੀਆਂ
ਖਾਦਾ ਪਾਤੀਆਂ,
ਆ ਮੇਰੇ ਹੱਥ ਪੈਂਦਾ ਤਾਂ ਮੈਨੂੰ ਕਰ ਲੋ ਕਰ।
ਖਾਦਾ ਜੀ ਬਾਹਰ ਲੱਗੇ ਫੱਕਾ ਮਾਰਨ
ਅੱਛਾ ਪੂਰਾ
ਤੇ ਤੈਨੂੰ ਪਤਾ ਜੇ ਦੋ ਜਣੇ ਗੱਲ ਕਰਨੀ ਤੂੰ ਚੁੱਪ ਕੀਤਾ।
ਨਹੀਂ, ਹੁਣ ਤੁਸੀਂ ਕਹਿਣਾ ਤੂੰ ਬੋਲਿਆ ਕੱਖ ਨਹੀਂ, ਫਿਰ ਬਾਅਦ ਵਿੱਚ ਦੂਜੇ ਪਾਸੇ ਹੋਈ ਨਹੀਂ।
ਚੱਲ ਕਰਦਾ ਤਿੰਨ।
ਕਾਦਾ
ਉਹ ਵੇਖ ਲੈ ਕਰੀ ਵੀ ਮੂੰਹ ਆਉਂਦੇ ਤਿੰਨਾਂ ਦੇ
ਆਉਂਦੇ ਯਾਰ।
ਆਉਂਦੇ ਆ ਕਿ ਦੱਸ ਸ਼ਦਾਈ ਆ।
ਐਵੇਂ ਬੋਲ।
ਚਲੋ
ਚਲੋ ਜੀ, ਤਿੰਨ ਦੋ ਇੱਕ।
ਚਲੋ ਖਾਦਾ ਪਾ ਲੀਆਂ, ਤੁਸੀਂ ਬੋਲਣਾ ਕਿ ਖਾਦਾ ਪਾ ਲੀਆਂ?
ਮੈਂ ਕਹਿੰਦੇ ਵੀ ਤੂੰ ਬੋਲਤਾ। ਚਲੋ ਚਲੋ ਜੀ।
ਨਹੀਂ ਨਹੀਂ ਨਹੀਂ, ਤੂੰ ਬੋਲਣਾ।
ਚਲੋ
ਤਿੰਨ ਦੋ ਇੱਕ।
ਹੋਰ ਜੋਬਨ ਖਾਦਾ ਪੈ ਗਈਆਂ?
ਖਾਦਾ ਭਾਜੀ ਨਹੀਂ ਹਟਣਾ ਯਾਰ।
ਆਹ ਕੜੀ ਕੱਟ ਕੇ ਆਉਣਾ ਯਾਰ।
ਕਰੀ ਨਹੀਂ ਨਹੀਂ, ਇਹ ਸੀਨ ਇਦਾਂ ਹੋਣਾ, ਕਰੀ ਐਂ ਕਰ।
ਨਹੀਂ ਨਹੀਂ ਨਹੀਂ, ਇੱਥੋਂ ਹੀ ਇੱਥੋਂ ਹੀ ਸ਼ੁਰੂ ਇੱਥੋਂ।
ਬਸ ਬਸ ਬਸ।
ਅੱਛਾ
ਮੈਂ ਅਜੇ ਪੁੱਛਣ ਨਹੀਂ ਲੱਗਾ ਵੀ ਮੈਂ ਤੇਰਾ ਫੋਨ ਫਾਨ ਕਰਦਾ ਰਿਹਾ, ਤੂੰ ਫੋਨ ਨਹੀਂ ਚੁੱਕਿਆ।
ਖਾਦਾ।
ਕਾਜਾਂ ਪਾਈਆਂ ਵਾ। ਚੱਲ ਯਾਰ।
ਚਲੋ ਭਾਜੀ ਤੁਸੀਂ ਪੁੱਛਣਾ ਵਾ ਵੀ ਖਾਦਾਂ ਪਾ ਲੀਆਂ, ਮੈਂ ਕਹਿਣਾ ਹਾਂਜੀ ਖਾਦਾਂ ਬਹੁਤੀਆਂ ਤੇ ਪੈ ਹੀ ਗਈਆਂ ਵਾ, ਇੱਕ ਦੋ ਪੈਲੀਆਂ 'ਚ ਰਹਿ ਗਈਆਂ ਵਾ ਤੇ ਬਸ ਉਹ ਕਰਕੇ ਤੇ ਵਿਹਲੇ, ਮੁੜ ਕੇ ਸਪਰੇਆਂ ਸਪਰੂਆਂ ਕਰੀਏ ਆਪਾਂ।
ਚਲੋ ਜੀ।
ਚਲੋ
ਤਿੰਨ ਦੋ ਇੱਕ।
ਹੋਰ ਜੋਬਨ ਖਾਦਾ ਪੈ ਗਈਆਂ?
ਖਾਦਾਂ ਭਾਜੀ ਇੱਕ ਦੋ ਪੈਲੀਆਂ 'ਚ ਪਾਤੀਆਂ ਵਾ, ਬਾਕੀ ਰਹਿ ਗਈਆਂ ਵਾ।
ਅੱਛਾ
ਮੇਰਾ ਤਾਂ ਸਪਰੇਅ ਵੀ ਕਰਦੀ ਆ, ਘਾਹ ਘੂ ਜਿਹਾ ਬੜਾ ਹੋਇਆ ਵਾ।
ਉਹ ਆਹੋ, ਇਹ ਤੇ ਹੈ ਹੀ ਆ।
ਤੇ ਫੇਰ ਹੀ ਆ।
ਉਹ ਕੋਈ ਗੱਲ ਨਹੀਂ, ਵਧੀਆ ਕੰਮ ਉੱਥੇ ਵੇਖ ਲੈਣਾ ਸੀ।
ਕੋਈ ਨਹੀਂ, ਮੈਂ ਕਰਨਾ।
ਉਹ ਮਾਮਾ ਯਾਰ ਹੱਸ ਪੈਂਦਾ।
ਚਲੋ ਚਲੋ, ਕੋਈ ਗੱਲ ਨਹੀਂ, ਉੱਥੇ ਚਲੋ ਚਲੋ ਚੱਲ ਚੱਲ ਚੱਲ, ਹੋ ਜਾਣਾ ਵਾ ਉਹਨੇ ਦਾ ਸੀਨ ਸੀਨ ਹੋ ਗਿਆ ਹੁਣ।
ਹੋ ਗਿਆ ਵੀ
ਤਿੰਨ ਦੋ ਇੱਕ।
ਕੋਈ ਨਹੀਂ ਭਾਜੀ, ਮੇਰਾ ਵੀ ਇਰਾਦਾ ਹੈਗਾ ਵਾ, ਮੈਂ ਕਿਹਾ ਇੱਕ ਦੋ ਕੰਮ ਕਰ ਲਈਏ, ਜੋਤ ਦਾ ਟੈਸਟ ਹੋ ਜੇ ਨਾ ਇੱਕ ਵਾਰੀ, ਤੇ ਫੇਰ ਮੈਂ ਕਿਹਾ ਮੈਂ ਫ੍ਰੀ ਹੋ ਜਾਊਂਗਾ ਤੇ ਫੇਰ ਭਾਵੇਂ ਜਿੱਥੇ ਮਰਜ਼ੀ ਕੰਮ ਕਰਨਾ।
ਆਹੋ, ਅੱਛਾ ਅੱਛਾ। ਉਹ ਮੈਂ ਤੇ ਜਦੋਂ ਫੋਨ ਘਰ ਵੀ ਲਾਉਣਾ ਨਾ ਜੋ, ਕੋਈ ਗੱਲ ਨਹੀਂ, ਮੈਂ ਫੇਰ ਆ ਜਾਣਾ ਹਫ਼ਤੇ ਬਾਅਦ।
ਠੀਕ ਹੈ ਠੀਕ। ਨਹੀਂ ਨਹੀਂ, ਕੋਈ ਨਹੀਂ, ਫੇਰ ਆਪਾਂ ਆ ਜਾਂਗੇ।
ਤੂੰ ਮੈਨੂੰ ਫੋਨ ਕਰਦੀ ਤੇ ਫੇਰ ਛੁੱਟੀ ਵਾਲੇ ਦਿਨ ਆ ਜੀ ਨਾ।
ਕੋਈ ਨਹੀਂ ਕੋਈ ਨਹੀਂ, ਆਪਾਂ ਆ ਜਾਂਗੇ ਤੁਹਾਡੇ ਕੋਲ।
ਆਹੋ,
ਹੁਣ ਤੁਸੀਂ ਨਾ ਸਾਈਡ ਤੇ ਖੜ ਕੇ ਮੈਨੂੰ ਬਾਅਦ ਚ ਕਹਿਣਾ ਅਗਲੀ ਵੀਡੀਓ 'ਚ ਕੱਪੜੇ ਇਹੋ ਪਏ ਰਹਿਣ ਦਿਓ।
ਚੱਲੀਏ ਫਿਰ। ਜੋਬਨ, ਕਿੰਨਾ ਚਿਰ ਹੋ ਗਿਆ ਨੂੰ ਫੋਨ ਕਰਦੇ ਨੂੰ, ਤੁਸੀਂ ਚੱਕਰ ਹੀ ਮਾਰਿਆ ਕਰੀ ਉਧਰ।
ਉਹ ਭਾਜੀ ਆਉਣਾ।
ਜੋਬਨ, ਗੱਲ ਸੁਣ ਮੇਰੀ,
ਹਾਂਜੀ ਡੈਡੀ।
ਬਹਿ ਜਾ ਇੱਥੇ।
ਮਾਈਕ ਦਿਓ, ਮਾਈਕ ਦਿਓ, ਮਾਈਕ। Very good.
ਕਿੱਥੇ ਗਿਆ, ਕਿੱਥੇ ਨਹੀਂ। ਚੱਲ ਕੋਈ ਗੱਲ ਨਹੀਂ। ਮੈਂ ਤਾਂ ਕਿਹਾ, ਪੁੱਛਿਆ ਸੀ, ਮੈਂ ਕਿਹਾ ਸਾਨੂੰ ਤਾਂ ਦੋਵਾਂ ਜੀਆਂ ਨੂੰ ਜਵਾਬ ਦੇ ਦਿੱਤਾ ਸੀ ਤੇ ਹੁਣ ਪੁੱਤ ਕਿੱਦਾਂ ਸਬੱਬ ਬਣ ਗਿਆ ਫਿਰ ਆਉਣ ਦਾ?
ਹੂੰ
ਡੈਡੀ ਜੀ ਮੈਨੂੰ ਕਿੱਥੋਂ ਸਟਾਰਟ ਕਰਨਾ?
ਦੋ ਇੱਕ। ਡੈਡੀ ਜੀ ਇਹ ਦੋ ਇੱਕ
ਹਾਂ, ਤੇ ਮੈਨੂੰ ਕਹਿੰਦਾ ਡੈਡੀ ਜੀ ਮੈਨੂੰ ਨਾ ਰੁਪਿੰਦਰ ਨੇ ਮੈਸੇਜ ਕੀਤਾ ਸੀ ਤੇ ਮੈਂ ਤਾਂ ਆਇਆ ਵਾਂ, ਤੇ ਕੋਈ ਨਹੀਂ, ਬਹਿ ਰਿਸ਼ਤੇਦਾਰ ਜਾਂਦੇ ਆ ਨਾ ਤੇ ਬਹਿ ਕੇ ਗੱਲ ਕਰ ਲਾਂਗੇ। ਤੇ ਨਾਲ ਜੋਤ ਕਿੱਥੇ ਆ?
ਇੱਕ
ਗੱਲਾਂ ਬਾਤਾਂ ਕੀਤੀਆਂ ਸੀ ਤੇ ਮੈਂ ਹੀ ਚੁੱਪ ਕੀਤਾ ਰਹਿੰਦਾ, ਮੈਂ ਵੀ ਤਾਂ ਗੁੱਸੇ ਦੇ ਵਿੱਚ ਡੰਡੋ ਪੁੜਕ ਡੰਡਾ ਕੀ।
ਦੋ ਇੱਕ
ਚੱਲ ਰਮਨ, ਗਲਤੀ ਤੇ ਮੇਰੇ ਕੋਲ ਵੀ ਹੋ ਗਈ ਵੀ ਐਵੇਂ ਗੁੱਸੇ ਵਿੱਚ ਉਹਨੂੰ ਮੈਂ ਕਹਿ ਤਾ ਵੀ ਜਾ ਭੱਜ।
ਤੇ ਵੇਖ ਲਓ ਮੰਮੀ ਜੀ, ਹੁਣ ਵੀ ਤੇ ਜੋਬਨ ਆਇਆ ਹੀ ਆ ਨਾ ਤੁਸੀਂ।
ਮਰਜ਼ੀ ਆ, ਜੇ ਨਹੀਂ ਆਉਣਾ ਤਾਂ ਵੀ ਵੇਖ ਲਓ।
ਚੱਲ ਡੈਡੀ ਜੀ, ਕੋਈ ਗੱਲ ਨਹੀਂ, ਹੁਣ ਸਾਰੀ ਨਾ ਗੁੱਸੇ ਨਾਰਾਜ਼ਗੀ ਥ- ਛ- ਛੱਡ ਛੱਡੋ।
ਦੋ ਇੱਕ।
ਚੱਲ ਮੰਮੀ ਜੀ, ਡੈਡੀ ਜੀ, ਮੈਂ ਤੁਹਾਨੂੰ ਇਹੋ ਗੱਲ ਸਮਝਾਉਣੀ ਆ।
ਜੋਤ, ਹਾਂ ਕੰਮ ਬਾਅਦ ਚ ਕਰੀ, ਪਹਿਲਾਂ ਮੇਰੀ ਗੱਲ ਸੁਣ।
ਨਹੀਂ ਮਾੜਾ ਜਿਹਾ ਜੀ ਇੱਥੇ ਕਹਿੰਦਾ ਨਾ ਵੀ ਰੋਟੀ ਦਾ ਕੰਮ ਬਾਅਦ 'ਚ ਕਰੀ, ਫਿਰ ਇਹ ਰਸੋਈ ਵੱਲ।
ਅੱਛਾ ਜੋਤ, ਰੋਟੀ ਦਾ ਕੰਮ ਬਾਅਦ ਚ ਕਰੀ, ਪਹਿਲਾਂ ਮੇਰੀ ਗੱਲ ਸੁਣ।
ਹਾਂਜੀ ਅੰਮਾ।
ਗੱਲ ਪੁੱਤ ਤੇਰੇ ਨਾਲ ਮੈਂ ਇਹ ਕਰਨੀ ਸੀ ਕਿ ਤੁਸੀਂ ਅੱਜ ਚੱਲ ਜਾਣਾ ਕਿ ਰਹਿਣਾ ਵਾ?
ਮੰਮੀ ਜੀ, ਇਹ ਗੱਲ ਦਾ ਮੈਨੂੰ ਨਹੀਂ ਪਤਾ ਹੈਗਾ।
ਉਹਨੇ ਪਤਾ ਹੀ ਬੰਦਾ ਤੇ ਕੌਣ ਨਹੀਂ ਰਿਹਾ।
ਤੁਸੀਂ ਪਤਾ ਕੀ ਕਰੋ, ਨਹੀਂ ਤੁਸੀਂ ਆਹ ਚੀਜ਼ ਕਰ ਲਓ ਨਾ, ਇੱਥੇ ਪਿੱਛੇ ਆ ਜਾਓ ਨਾ, ਵੇਖੋ।
ਇੱਕ ਦੇ ਕਰਨਾ ਪੈਣਾ।
ਨਹੀਂ ਤਾਂ ਤੁਸੀਂ ਬੇਸ਼ੱਕ ਇੱਥੇ ਕਰਾ ਲਓ, ਆਹ ਵੇਖੋ, ਆਹ ਚੀਜ਼ ਕਰਾ ਲਓ।
ਪਿੱਛੇ ਹੋ ਗਿਆ ਵਾ ਨਾ, ਮੈਂ ਤੇ ਕੋਸ਼ਿਸ਼ ਇਹੀ ਕਰਦੀ ਆ ਵੀ ਭੁੱਲ ਜਾ, ਪਰ ਜੇ ਤੁਸੀਂ ਹਾਂ ਨਿੱਕੀਆਂ ਨਿੱਕੀਆਂ ਗੱਲਾਂ ਕਰ ਦਿੰਦੇ ਜੇ ਨਾ, ਫਿਰ ਉਹ ਮਨ ਤੋਂ ਮਨ ਚ ਤਾਜ਼ਾ ਹੋ ਜਾਂਦੀਆਂ। ਹਾਂਜੀ ਹਾਂਜੀ।
ਤੇ ਮੈਂ ਕਿਹਾ ਜਦੋਂ ਪ੍ਰਾਹੁਣੇ ਚੱਲ ਗਏ ਤੇ ਅਸੀਂ ਚੱਲ ਜਾਣਾ।
ਨਹੀਂ ਕੋਈ ਨਹੀਂ, ਮੇਰੇ ਨਾਲ ਨਹੀਂ ਮੰਮੀ ਨੇ ਗੱਲ ਕੀਤੀ, ਜੇ ਕਹਿਣਗੇ ਕੁਛ ਤੇ ਮੈਂ ਕਿਹੜਾ ਅੱਗੋਂ ਕੁਝ ਕਹਿਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਵਾਬ ਦੇਣਾ ਨਹੀਂਗਾ।
ਹਾਂ, ਨਹੀਂ ਨਹੀਂ, ਅਸੀਂ ਘੜੀ ਪਲ ਹੈਗੇ ਆ, ਬਾਅਦ ਚ ਫਿਰ ਚੱਲ ਜਾਣਾ ਆ।
ਠੀਕ ਆ, ਹਾਂ ਬਸ ਬਸ।
ਦੇ ਮੂੰਹ ਕੋ ਆਉਣਾ ਨਹੀਂ। ਚੱਲ ਇਹ ਮੈਂ ਤੇ ਉਹ ਕਹਿੰਨੀ ਆ ਵੀ ਚੱਲ ਆਪਣੇ ਘਰ ਰਹਿਣ ਤੇ ਰਾਜੀ ਖੁਸ਼ੀ ਵਸਣ। ਬਸ ਕਰ ਦੋ।
ਇੱਥੇ ਇੱਥੇ ਭਾਬੀ ਦਾ ਸੀਨ।
ਉਹਦਾ ਕਰਕੇ ਫਿਰ ਟੈਨਸ਼ਨ ਜੀ ਲੈ ਲੈਂਦੇ ਆ ਸਾਰੇ ਜਾਣੇ ਹੀ। ਗਲਤ ਹੋ ਗਏ ਤੇ ਹੋਣਾ ਆ।
ਆਜੋ ਭਾਜੀ, ਬੈਠੋ।
ਬੰਬੀ ਹੁਣ ਲਵਾਈ ਆ
ਬੰਬੀ ਨਾ ਇੱਧਰ ਹੀ ਪਹਿਲਾਂ ਬੋਰ।
ਸਾਲੇ ਨੇ ਹਿੱਕ ਚ ਮਾਰ।
ਉਹ ਕੀ ਮਾਰਿਆ ਤੇਰੇ? ਕੁੱਖ ਨਹੀਂ ਵੱਜਾ ਭਾਈ, ਜਾਣ ਕੇ ਕੰਡੇ ਏਦਾਂ ਫੜਿਆ ਮੂੰਹ।
ਇੱਥੇ ਸ਼ੁਰੂ ਕਰੋ, ਚਲੋ ਏਦਾਂ ਬਹਿ ਜਾ, ਆਈ ਇੱਥੋਂ ਬਹੁ, ਆਜੋ।
ਇੱਥੋਂ ਕੀ ਸ਼ੁਰੂ ਕਰੋ? ਬੰਬੀ ਤੇ ਲਵਾਈ ਹੈ ਹੁਣ ਉਹ ਸੀਨ ਕਰਨਾ ਦੋਰੇ। ਬਹੁਤ ਹੋ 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 ਕੱਟਣਾ ਨਹੀਂ ਹੋਰ ਇੱਥੋਂ ਮੈਂ।
ਕੱਟੀ ਨਾ ਹੁਣ, ਕੱਟ ਲਈ ਗਾੜੀਆਂ, ਚਲੋ।
ਉਹ ਮੈਂ ਉੱਚਾ ਨਹੀਂ ਹੋਣਾ।